ਹਾਂਜੀ, ਸਤਿ ਸ਼੍ਰੀ ਅਕਾਲ and welcome to the Truthway English Institute. ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਚੀਜ਼ ਲੈ ਕੇ ਆਇਆ। ਵੋਕੈਬ ਦੀ ਗੱਲ ਕਰੀਏ ਤਾਂ ਮੈਂ ਵਰਡ ਮੀਨਿੰਗ ਜਿਹੜੇ ਮੈਨੂੰ ਡੇਲੀ ਮਿਲਦੇ ਨੇ, ਉਹਨਾਂ ਦੀਆਂ ਮੈਂ ਵੀਡੀਓਜ਼ ਪਾ ਰਿਹਾ ਸੀਗਾ, ਬਟ ਹੁਣ ਸ਼ਬਦਾਂ ਦੀ ਇੱਕ ਸਪੈਸੀਫਿਕ ਕੈਟਾਗਰੀ ਹੁੰਦੀ ਹੈ ਜਿਹਨੂੰ ਬੋਲਦੇ ਆ ਵਰਬ। ਸੋ ਇੱਕ ਟਾਈਪ ਮੈਂ ਹੋਰ ਸ਼ੁਰੂ ਕਰਨ ਲੱਗਿਆ ਵਰਬਸ ਦੀ। ਜਿਹੜੇ ਸ਼ਬਦ ਨੇ ਨਾ, ਉਹ ਬੜੀ ਤਰ੍ਹਾਂ ਦੇ ਹੁੰਦੇ ਨੇ। ਕਿਸੇ ਦਿਨ ਇਹਦੀ ਵੀ ਮੈਂ ਤੁਹਾਨੂੰ ਇੱਕ ਕਲਾਸ ਦੇਵਾਂਗਾ। ਸਭ ਤੋਂ ਪਹਿਲਾਂ ਆਉਂਦਾ ਨਾਊਨ, ਫਿਰ ਪ੍ਰੋਨਾਊਨ, ਉਸ ਤੋਂ ਬਾਅਦ ਵਰਬ, ਫਿਰ ਐਡਜੈਕਟਿਵ, ਐਡਵਰਬ, ਪ੍ਰੈਪੋਜੀਸ਼ਨ। ਸੋ ਸ਼ਬਦਾਂ ਦੀ ਇੱਕ ਟਾਈਪ ਹੈ ਵਰਬ। ਵਰਬ ਹੁੰਦਾ, ਵਰਬ ਦਾ ਮਤਲਬ ਪਤਾ ਕੀ ਹੁੰਦਾ? ਜਦੋਂ ਵੀ ਆਪਾਂ ਕਿਸੇ ਸ਼ਬਦ ਨੂੰ ਬੋਲਦੇ ਹਾਂ, ਅਗਰ ਆਪਾਂ ਨੂੰ ਲੱਗੇ ਵੀ ਕੋਈ ਕੰਮ ਹੋ ਰਿਹਾ, ਤਾਂ ਉਹ ਵਰਬ ਹੁੰਦੀ ਹੈ। ਠੀਕ ਹੈ? ਜਿਵੇਂ ਮੈਂ ਕਵਾਂ ਰੋਟੀ, ਹੁਣ ਰੋਟੀ ਨੂੰ ਬੋਲ ਕੇ ਤਾਂ ਲੱਗ ਰਿਹਾ ਵੀ ਕੰਮ ਹੋ ਰਿਹਾ। ਹੁਣ ਜੇ ਮੈਂ ਬੋਲਾਂ ਖਾਣਾ, ਤਾਂ ਲੱਗ ਰਿਹਾ ਵੀ ਕੋਈ ਕੰਮ ਹੋ ਰਿਹਾ। ਠੀਕ ਹੈ? ਸੋ ਇਹ ਵਰਬ ਦੀ ਬਹੁਤ ਹੀ ਸਿੰਪਲ definition ਹੈ ਕਿ ਜਿਹੜੇ ਸ਼ਬਦ ਨੂੰ ਪੜ੍ਹ ਕੇ, ਸੋਚ ਕੇ, ਸੁਣ ਕੇ ਲੱਗੇ ਵੀ ਕੋਈ ਕੰਮ ਹੋ ਰਿਹਾ, ਉਹਨੂੰ ਆਪਾਂ ਵਰਬ ਬੋਲਦੇ ਹਾਂ। ਇਹ ਜਿਹੜਾ ਪੀਡੀਐਫ ਹੈ, ਤਿੰਨ ਸਾਲ ਤੋਂ ਮੈਂ ਹਜ਼ਾਰਾਂ ਹੀ ਸਟੂਡੈਂਟਸ ਨੂੰ ਇਹ ਮੈਂ ਫਾਰਵਰਡ ਕਰ ਚੁੱਕਿਆ, ਕੋਰਸ ਦੇ ਨਾਲ ਆਪਾਂ ਪ੍ਰੋਵਾਈਡ ਕਰਦੇ ਹਾਂ। ਪਰ ਹੁਣ ਮੈਂ ਸੋਚਿਆ ਕਿ ਪ੍ਰੋਨੰਸੀਏਸ਼ਨ ਦੇ ਵਿੱਚ ਸਟੂਡੈਂਟ ਨੂੰ ਥੋੜੀ ਦਿੱਕਤ ਆਉਂਦੀ ਹੈ, ਤਾਂ ਇਹਦੀਆਂ ਵੀ ਇੱਕ ਵੀਡੀਓ ਦੇ ਵਿੱਚ ਮੈਂ ਵੀਹ ਜਿਹੜੇ ਸ਼ਬਦ ਨੇ ਉਹ ਤੁਹਾਨੂੰ ਦਿਆ ਕਰੂੰਗਾ। ਅੱਜ ਮੈਂ ਜਿਹੜੀ ਇਹਦੀ ਵੀਡੀਓ ਸਟਾਰਟ ਕਰਨ ਲੱਗਿਆ ਉਹ ਇਹ ਹੈ ਕਿ ਤੁਹਾਨੂੰ ਵਰਬ ਬੋਲ ਕੇ ਦੱਸੂੰਗਾ, ਉਹਨਾਂ ਦੇ ਮਤਲਬ ਦੱਸੂੰਗਾ। ਆਪਣੇ YouTube channel ਤੇ ਮੈਂ ਸਿਰਫ ਸ਼ਬਦਾਂ ਬਾਰੇ ਹੀ ਦੱਸਦਾ, ਕੱਲੇ ਸ਼ਬਦਾਂ ਦੇ ਨਾਲ ਇੰਗਲਿਸ਼ ਨਹੀਂ ਆਉਂਦੀ, ਤੁਹਾਨੂੰ ਸ਼ਬਦਾਂ ਦਾ ਗਿਆਨ ਜ਼ਰੂਰ ਹੋ ਜਾਊਗਾ। ਪਰ ਜੇ ਤੁਸੀਂ ਪ੍ਰੋਪਰ ਅੰਗਰੇਜ਼ੀ ਸਿੱਖਣੀ ਹੈ ਤਾਂ ਮੇਰੇ ਕੋਲੇ ਸਾਰਾ ਦਿਨ ਕਲਾਸਿਸ ਚੱਲਦੀਆਂ, ਸਵੇਰੇ ਛੇ ਵਜੇ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ। ਸ਼ਾਮ ਦੇ ਬੈਚ ਹੁੰਦੇ ਨੇ ਐਂਡ ਪਰਸਨਲ ਕਲਾਸਾਂ ਚੱਲਦੀਆਂ ਨੇ। ਜਿਹਨੂੰ ਪਰਸਨਲ ਕਲਾਸਾਂ ਚਾਹੀਦੀਆਂ, ਪਰਸਨਲ ਕਲਾਸਾਂ ਦੇ ਮੇਰੇ ਕੋਲੇ ਸਿਰਫ ਦਸ ਬੈਚ ਨੇ, ਇਸ ਟਾਈਮ ਸਾਰੇ ਫੁੱਲ ਨੇ। ਉਹਦੇ ਲਈ ਤੁਸੀਂ ਮੈਨੂੰ ਇੰਸਟੀਚਿਊਟ ਦੇ ਨੰਬਰ ਤੇ ਕਾਲ ਕਰਕੇ ਆਪਣੀ ਸੀਟ ਬੁੱਕ ਕਰਵਾ ਸਕਦੇ ਹੋ। ਜਿਹਨੇ ਗਰੁੱਪ ਜੁਆਇਨ ਕਰਨਾ ਹੈ, ਸ਼ਾਮ ਨੂੰ ਛੇ ਵਜੇ, ਸੱਤ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਆਪਣੇ ਗਰੁੱਪ ਚੱਲਦੇ ਨੇ। ਜਿਹੜਾ ਸਟੂਡੈਂਟ ਚਾਰ ਮਹੀਨੇ ਸਾਡੇ ਕੋਲ ਲਾ ਗਿਆ, ਉਹਦਾ ਗਰੰਟਡ ਲੈਵਲ ਬਣੂਗਾ, ਕਿਉਂਕਿ ਤਰੀਕਾ ਹੀ ਬੜਾ ਸਿੰਪਲ ਹੈ, ਪੰਜਾਬੀ ਦੇ ਨਾਲ ਨਾਲ ਰਿਲੇਟ ਕਰਕੇ ਆਪਾਂ ਤੁਹਾਨੂੰ ਸਿਖਾਉਣੇ ਆ। ਸੋ ਆਓ ਜੀ, ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ verbs ਦਾ ਆਪਣਾ ਜੋ ਪੀਡੀਐਫ ਹੈ। ਸੋ ਸਭ ਤੋਂ ਪਹਿਲੀ ਵਰਬ ਹੈ ਬੀ।
ਅਗਰ ਸਟੂਡੈਂਟ ਨੂੰ ਅੰਗਰੇਜ਼ੀ 'ਚ ਕੋਈ ਵਰਬ ਕਨਫਿਊਜ਼ ਕਰਦੀ ਹੈ ਸਭ ਤੋਂ ਜ਼ਿਆਦਾ, ਤਾਂ ਉਹ ਹੈ ਬੀ। ਬੀ ਦਾ ਮਤਲਬ ਕੀ ਹੁੰਦਾ ਹੈ? ਬੀ ਦਾ ਮਤਲਬ ਹੁੰਦਾ ਹੋਣਾ। ਕਿਤੇ ਨਾ ਕਿਤੇ ਇਹਦਾ ਮਤਲਬ ਬਣਨਾ ਵੀ ਹੁੰਦਾ ਹੈ। ਇੱਕ ਗੱਲ ਯਾਦ ਰੱਖਿਓ, ਅੰਗਰੇਜ਼ੀ ਦੀ ਕਿਸੇ ਵੀ ਲਾਈਨ ਨੂੰ ਆਪਾਂ ਦੋ ਤਿੰਨ ਤਰੀਕਿਆਂ ਨਾਲ ਬਣਾ ਸਕਦੇ ਹਾਂ। ਕਈ ਵਾਰੀ ਕੀ ਹੁੰਦਾ, ਸਟੂਡੈਂਟ ਸਟਕ ਹੋ ਜਾਂਦੇ ਆ, ਲਾਈਨ ਨਹੀਂ ਆ ਰਹੀ, ਉਹ ਸੋਚਦਾ ਇਦਾਂ ਹੀ ਬਣੇ ਬਸ। ਨਹੀਂ, ਜੇ ਨਹੀਂ ਬਣ ਰਹੀ ਤਾਂ ਹੋਰ ਤਰੀਕਾ ਲੱਭ ਲਓ, ਸਮਝ ਰਹੇ ਹੋ? ਸੋ ਦੂਜੀ ਗੱਲ ਇਹ ਹੈ ਕਿ ਇੱਕ ਸ਼ਬਦ ਦੇ ਕਈ ਕਈ ਮੀਨਿੰਗ ਹੁੰਦੇ ਆ। ਕਈ ਸ਼ਬਦ ਤਾਂ ਇਦਾਂ ਦੇ ਆ ਜਿਨ੍ਹਾਂ ਦੇ ਦਸ ਪੰਦਰਾਂ ਪੰਦਰਾਂ ਮੀਨਿੰਗ ਹੈ, ਠੀਕ ਹੈ। ਸੋ ਬੀ ਦਾ ਜਿਹੜਾ ਮਤਲਬ ਹੈ ਉਹ ਹੈ ਹੋਣਾ, ਮੇਨ ਹੈ ਹੋਣਾ, ਤੇ ਇਹਦਾ ਮਤਲਬ ਬਣਨਾ ਵੀ ਹੁੰਦਾ ਹੈ। He want to be singer, ਉਹ ਸਿੰਗਰ ਬਣਨਾ ਚਾਹੁੰਦਾ ਹੈ। ਵੈਸੇ ਬਣਨਾ ਦਾ ਜਿਹੜਾ ਸਹੀ ਮੀਨਿੰਗ ਹੈ ਉਹ ਬਿਕਮ ਹੈ, ਠੀਕ ਹੈ। ਬੀ ਨਾਲ ਵੀ ਆਪਾਂ ਬਣਨਾ ਲਿਖ ਸਕਦੇ ਹਾਂ ਤੇ ਬਿਕਮ ਦੇ ਨਾਲ ਵੀ। ਐਂਡ ਬੀ ਦਾ ਜਿਹੜਾ ਇੱਥੇ ਮਤਲਬ ਆਪ ਮੈਂ ਤੁਹਾਨੂੰ ਦਿਖਾ ਰਿਹਾ, that is ਹੋਣਾ, ਠੀਕ ਹੈ। ਪਹਿਲੀ ਫਾਰਮ ਹੈ ਬੀ, ਦੂਜੀ ਹੈ ਵਾਸ ਜਾਂ ਵਰ, ਤੇ ਤੀਜੀ ਹੈ ਬੀਨ। ਓਕੇ, ਬੀ ਦੇ ਨਾ ਨਾਲ ਇਹਦੇ ਭਰਾ ਵੀ ਨੇ is, M, R, ਉਹ ਵੀ ਇੱਥੇ ਲਿਖੇ ਜਾ ਸਕਦੇ ਸੀਗੇ, ਸਮਝ ਰਹੇ ਹੋ? ਤੁਸੀਂ ਪੂਰੀ ਨੌਲੇਜ ਲਓ, ਪੂਰਾ ਗਿਆਨ ਲਓ, ਅਧੂਰਾ ਗਿਆਨ ਵਿੱਚ ਲਟਕਾ ਦਿੰਦਾ ਆਪਾਂ ਨੂੰ, ਠੀਕ ਹੈ। ਪੂਰਾ ਕੋਰਸ ਜੁਆਇਨ ਕਰੋ, ਚਾਰ ਮਹੀਨੇ ਲਾਓ, ਫਿਰ ਤੁਹਾਡੀ ਬਹੁਤ ਵਧੀਆ ਪ੍ਰੋਗਰੈਸ ਹੋਏਗੀ। ਕਦੇ ਜ਼ਿੰਦਗੀ 'ਚ ਇੰਗਲਿਸ਼ ਨੂੰ ਲੈ ਕੇ ਦਿੱਕਤ ਨਹੀਂ ਹੋਏਗੀ ਜਿਹਨੇ ਟਰੁੱਥਵੇ ਦੇ ਵਿੱਚ ਚਾਰ ਮਹੀਨੇ ਲਾ ਲਏ। ਆਓ ਜੀ, ਉਸ ਤੋਂ ਬਾਅਦ ਹੈ ਜੀ do. Do ਹੁੰਦਾ ਕਰਨਾ, do, did, done, ਠੀਕ ਹੈ। ਮੈਂ ਇਹ ਚੀਜ਼ ਕਰ ਲਈ ਹੈ, I have done this, ਜਾਂ ਮੈਂ ਇਹ ਕਰਦਾ ਹਾਂ, I do this. Okay, ਆ ਮੈਂ ਜਿਹੜੇ ਸੈਂਟੈਂਸ ਬਣਾ ਰਿਹਾ ਇਹ ਟਰਾਂਸਲੇਸ਼ਨ। ਅੰਗਰੇਜ਼ੀ 'ਚ ਦੋ ਚੀਜ਼ਾਂ ਮੇਨ ਨੇ, ਸ਼ਬਦਾਂ ਦਾ ਗਿਆਨ ਤੇ ਰੂਲ ਦੀ ਅੰਡਰਸਟੈਂਡਿੰਗ। ਕਿਹੜੀ ਲਾਈਨ ਨੂੰ ਅੰਗਰੇਜ਼ੀ 'ਚ ਕਿਵੇਂ ਕਨਵਰਟ ਕਰਨਾ ਹੈ, ਕੁਝ ਪੱਚੀ ਤੀਹ ਲਾਈਨਾਂ ਨੇ, ਅਗਰ ਉਹ ਸਿੱਖ ਜਾਓ ਤਾਂ ਸਮਝੋ ਅੰਗਰੇਜ਼ੀ ਆ ਗਈ। ਉਸ ਤੋਂ ਬਾਅਦ ਉਹਦੀ ਪ੍ਰੈਕਟਿਸ ਹੈ, ਠੀਕ ਹੈ। ਤੀਸਰੀ ਹੈ ਜੀ ਗੋ, ਵੈਂਟ, ਗੋਨ। ਤੁਸੀਂ ਅਕਸਰ ਹੀ ਸੁਣੀ ਹੋਊਗੀ ਇਹ ਗੋ, ਵੈਂਟ, ਗੋ, ਇਹਦਾ ਮਤਲਬ ਜਾਣਾ, ਠੀਕ ਹੈ। ਮੈਂ ਦਿੱਲੀ ਗਿਆ ਸੀ, I went to Delhi. ਇਹ ਟੂ ਕਿਉਂ ਲਾਇਆ, ਉਹ ਫਿਰ ਤੁਹਾਨੂੰ ਪਤਾ ਲੱਗੇਗਾ ਆਪਣੇ ਕੰਸੈਪਟ ਦੀ ਕਲਾਸ ਦੇ ਵਿੱਚ, ਠੀਕ ਹੈ। ਗੈਟ, ਗੋਟ, ਗੋਟ, ਲੈਣਾ। ਓਕੇ, ਗੈਟ ਦੇ ਵੀ ਤਿੰਨ ਮਤਲਬ ਹੈ ਬਈ, ਦੋ ਤਿੰਨ ਮਤਲਬ ਹੈ। ਇੱਕ ਤਾਂ ਹੋ ਗਿਆ ਲੈਣਾ, ਠੀਕ ਹੈ। ਇੱਕ ਹੁੰਦਾ ਹੈ ਹੋਣਾ, ਆਪਾਂ ਕਹਿੰਦੇ ਨਾ ਮੈਂ ਲੇਟ ਹੋ ਰਿਹਾ, I am getting late, ਠੀਕ ਹੈ। ਇੱਕ ਹੁੰਦਾ ਮਿਲਣਾ। ਮਿਲਣਾ ਹੀ ਨਹੀਂ ਆਪਾਂ ਕਿਸੇ ਨੂੰ ਮਿਲਦੇ ਹਾਂ ਜਾ ਕੇ, ਨਹੀਂ, ਮਤਲਬ ਮੈਨੂੰ ਇਹ ਚੀਜ਼ ਮਿਲੀ, I got this, I got this from her, I got this from him, ਮੈਨੂੰ ਇਹ ਚੀਜ਼ ਮਿਲੀ ਉਹਦੇ ਤੋਂ। ਸੋ ਤਿੰਨ ਮੀਨਿੰਗ ਨੇ। ਪੀਡੀਐਫ ਦੇ ਵਿੱਚ ਇਹ ਚੀਜ਼ਾਂ ਨਹੀਂ ਮਿਲਦੀਆਂ ਤੁਹਾਨੂੰ, ਪੀਡੀਐਫ ਪੜ੍ਹ ਲਓਗੇ, ਬਥੇਰੇ ਸ਼ਬਦ ਪਏ ਆ ਇੰਟਰਨੈਟ ਤੇ, ਜਿੰਨੇ ਮਰਜ਼ੀ ਲੱਭੀ ਚੱਲੋ, ਪਰ ਡੀਪ ਐਕਸਪਲੇਨੇਸ਼ਨ ਦੇਣਾ ਇੱਕ ਐਕਸਪੀਰੀਅੰਸ ਟੀਚਰ ਹੀ ਤੁਹਾਨੂੰ ਦੇ ਸਕਦਾ ਹੈ, ਜਿਹੜਾ ਪਿਛਲੇ ਮਤਲਬ ਕਾਫੀ ਟਾਈਮ ਤੋਂ ਪੜ੍ਹਾ ਰਿਹਾ। ਮੈਨੂੰ ਅੱਠ ਸਾਲ ਹੋ ਗਏ ਟੀਚ ਕਰਦੇ ਨੂੰ, ਇਹ ਬੇਸਿਕ ਇੰਗਲਿਸ਼ ਹੀ ਕਰਵਾ ਰਿਹਾ ਮੈਂ। ਅਸੀਂ ਵੀਕ ਬੱਚਿਆਂ ਦੇ ਨਾ ਸਪੈਸ਼ਲਿਸਟ ਹਾਂ, ਜਿਹਦਾ ਕਿਤੇ ਵੀ ਇਲਾਜ ਨਹੀਂ ਹੁੰਦਾ ਉਹ ਇੱਥੇ ਆ ਜੇ, ਚਾਰ ਪੰਜ ਵੱਧ ਤੋਂ ਵੱਧ ਛੇ ਮਹੀਨਿਆਂ 'ਚ ਸਟੂਡੈਂਟ ਟ੍ਰੇਨ ਕਰ ਦਾਂਗੇ, ਪਰ ਡੇਢ ਘੰਟਾ ਡੇਲੀ, ਪੰਤਾਲੀ ਮਿੰਟ ਦੀ ਕਲਾਸ ਤੇ ਪੰਤਾਲੀ ਮਿੰਟ ਉਹਨੂੰ ਆਪ ਦੇਣੇ ਪੈਣੇ ਆ, ਘਰੇ ਪ੍ਰੈਕਟਿਸ ਕਰਨੀ ਪੈਣੀ ਹੈ। ਠੀਕ ਹੈ ਜੀ। ਹਾਂਜੀ, ਉਸ ਤੋਂ ਬਾਅਦ ਹੈ ਜੀ ਬਣਾਉਣਾ, ਮੇਕ, ਮੇਡ, ਮੇਡ। ਮੈਂ ਇੱਕ ਪਲਾਨ ਬਣਾਇਆ ਸੀ। ਬਣਾਉਣ ਦੇ ਵੀ ਬੜੇ ਹੈਗੇ ਨੇ, ਕੰਸਟਰਕਟ ਵੀ ਹੁੰਦਾ ਬਣਾਉਣਾ, ਮੇਕ ਹੋ ਗਿਆ ਬਣਾਉਣਾ, ਕ੍ਰੀਏਟ ਹੋ ਗਿਆ ਬਣਾਉਣਾ, ਬਿਲਡ ਹੋ ਗਿਆ ਬਣਾਉਣਾ। ਹੁਣ ਬਣਾਉਣਾ ਇਹ ਨਹੀਂ ਵੀ ਤੁਸੀਂ ਜਿਹੜਾ ਮਰਜ਼ੀ ਜਿੱਥੇ ਲਾ ਦਿਓ, ਉਹ ਤੁਹਾਨੂੰ ਦੱਸਿਆ ਜਾਏਗਾ ਐਂਡ ਜਿਵੇਂ ਜਿਵੇਂ ਐਕਸਪੀਰੀਅੰਸ ਆਏਗਾ ਉਵੇਂ ਪਤਾ ਲੱਗੇਗਾ। ਮੈਂ ਇੱਕ ਪਲਾਨ ਬਣਾਇਆ ਸੀ, I made a plan. ਠੀਕ ਹੈ। ਮੇਕ ਹੈ ਜਿਹੜਾ ਇਹ ਥੋੜਾ ਯੂਨੀਵਰਸਲ ਹੈ, ਹਰ ਥਾਂ ਤੇ ਲਗਾ ਸਕਦੇ ਹਾਂ ਵੈਸੇ ਇਹਨੂੰ। ਠੀਕ ਹੈ। ਉਸ ਤੋਂ ਬਾਅਦ ਹੈ ਜੀ ਸੀ, ਸੀ, ਸੋ, ਸੀਨ। ਹੁਣ ਇਹਨੂੰ ਬੋਲਣਾ ਕੀ ਹੈ, ਤੁਸੀਂ ਸਾ ਬੋਲੋਗੇ, ਸੀ, ਸੋ, ਸੀਨ। ਇੱਕ ਹੋਰ ਅੰਗਰੇਜ਼ੀ ਦੀ ਬੜੀ ਦਿੱਕਤ ਹੈ, ਜਿਹੜੇ ਸ਼ਬਦ ਨੂੰ ਲਿਖਿਆ ਕੁਝ ਹੋਰ ਹੁੰਦਾ, ਬੋਲਣਾ ਕੁਝ ਹੋਰ ਹੁੰਦਾ। ਸੋ ਇੱਥੇ ਵੀ ਇੱਕ ਇੰਸਟ੍ਰਕਟਰ ਦੀ ਲੋੜ ਪੈਂਦੀ ਹੈ ਤੁਹਾਨੂੰ, ਜਿਹੜਾ ਤੁਹਾਨੂੰ ਸਹੀ ਦੱਸ ਸਕੇ। ਠੀਕ ਹੈ। ਜਿਵੇਂ ਸੰਡੇ ਅਸੀਂ ਇੱਕ ਮੈਚ, ਸੰਡੇ ਸਾਡਾ ਮੈਚ ਹੁੰਦਾ ਕ੍ਰਿਕਟ ਦਾ, ਤੇ ਉੱਥੇ ਇੱਕ ਲੜਕਾ ਕਹਿ ਰਿਹਾ ਸੀ ਨਾਈਸ ਕੀਪਿੰਗ, ਜਿੱਥੇ ਆਰ ਸਾਇਲੈਂਟ ਹੈ। ਹੁਣ ਕੀਪਰਿੰਗ ਨਹੀਂ ਹੈਗਾ, ਕੀਪਿੰਗ, ਆਰ ਜ਼ਿਆਦਾਤਰ ਸਾਇਲੈਂਟ ਹੁੰਦਾ ਹੈ, ਸਮਝ ਰਹੇ ਹੋ ਜਾਂ ਅੰਗਰੇਜ਼ੀ ਦੇ ਵਿੱਚ ਸੀ, ਸੋ, ਸੀਨ। ਮੈਂ ਵੀ ਕੀਪਰਿੰਗ ਕਹਿੰਦਾ ਹੁੰਦਾ ਸੀ ਸ਼ੁਰੂ ਚ, ਜਦੋਂ ਨਾਈਨਥ ਟੈਂਥ ਦੇ ਵਿੱਚ ਹੁੰਦੇ ਸੀ, ਕਿਉਂਕਿ ਪੰਜਾਬ ਬੋਰਡ ਦਾ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਟ੍ਰੇਨਿੰਗ ਮਿਲਦੀ ਹੈ ਆਪਾਂ ਨੂੰ ਹੁਣ। ਉਸ ਤੋਂ ਬਾਅਦ ਹੈ ਜੀ ਜਾਣਨਾ, ਨੋ, ਨਿਊ, ਨੋਨ, ਜਾਣਨਾ। ਮੈਂ ਉਹਨੂੰ ਜਾਣਦਾ ਹਾਂ, I know him. ਮੈਂ ਉਹਨੂੰ ਜਾਣ ਜਾਣਦਾ ਸੀ, I knew him. ਠੀਕ ਹੈ। ਮੈਂ ਉਹਨੂੰ ਜਾਣੂੰਗਾ, I will know him. ਮੈਂ ਉਹਨੂੰ ਜਾਣ ਲਿਆ ਹੈ, I have known him. ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਨਸੈਪਟ ਦੇ ਵਿੱਚ ਕਲੀਅਰ ਕਰਵਾਈਆਂ ਜਾਂਦੀਆਂ ਜੀ। ਓਕੇ, ਹਾਂਜੀ। ਅਗਲੀ ਅਗਲਾ ਆਪਣਾ ਸ਼ਬਦ ਹੈ ਜੀ ਥਿੰਕ। ਥਿੰਕ ਹੁੰਦਾ ਸੋਚਣਾ, ਥਿੰਕ, ਥਾਟ, ਥਾਟ ਜੀ। ਮੈਂ ਸੋਚ ਰਿਹਾ ਹਾਂ, ਆਮ ਥਿੰਕਿੰਗ। ਮੈਂ ਸੋਚਿਆ ਸੀ, I thought. ਮੈਂ ਸੋਚੂੰਗਾ, I will think. ਮੈਂ ਸੋਚ ਸਕਦਾ ਹਾਂ, I can think. ਤੁਹਾਨੂੰ ਤੁਸੀਂ ਮੇਰੇ ਕੋਲੇ ਗ੍ਰੈਜੂਏਸ਼ਨ ਵਾਲੇ ਵੀ ਆਉਂਦੇ ਆ, ਮਾਸਟਰ ਵਾਲੇ ਵੀ ਆਉਂਦੇ ਆ, ਹਰ ਕੈਟਾਗਰੀ ਦਾ ਸਟੂਡੈਂਟ ਆਉਂਦਾ ਹੈ।
ਵੀਹ ਵੀਹ ਸਾਲ ਹੋ ਜਾਂਦੇ ਆ ਸਟੂਡੈਂਟਸ ਨੂੰ, ਬਟ ਇੰਗਲਿਸ਼ ਨਹੀਂ ਆਉਂਦੀ, because rule ਨੂੰ ਰੂਲ ਹੀ ਰਟਾਏ ਜਾਂਦੇ ਆ, ਗਾ, ਗੇ, ਗੀ, ਰਹੀ ਹੈ, ਰਿਹਾ ਹੈ, ਬਸ ਉਹ ਚੀਜ਼ਾਂ। ਉਹਨਾਂ ਦਾ ਕੋਈ ਲਿੰਕ ਨਹੀਂਗਾ ਸਹੀ ਲਰਨਿੰਗ ਦੇ ਨਾਲ। ਸਹੀ ਲਰਨਿੰਗ ਕੀ ਹੈ? ਤੁਹਾਨੂੰ ਆਹ ਲਾਈਨ ਇਦਾਂ ਬੋਲਣੀ ਹੈ ਅੰਗਰੇਜ਼ੀ ਦੇ ਵਿੱਚ, that's it. ਸੋ ਇਹ ਚੀਜ਼ਾਂ ਤੁਹਾਨੂੰ ਸਿਖਾਈਆਂ ਜਾਣਗੀਆਂ, ਚਾਹੇ ਕੋਈ ਅੱਠਵੀਂ ਦਾ, ਕੋਈ ਸੱਤਵੀਂ ਦਾ, ਚਾਹੇ ਕੋਈ ਮਾਸਟਰ ਕਰ ਰਿਹਾ ਹੈ। ਮੈਨੂੰ ਆਪਣੀ ਜ਼ਿੰਦਗੀ ਦੇ ਚਾਰ ਮਹੀਨੇ ਦੇ ਦਿਓ, ਕਦੇ ਕੁਐਸਚਨ ਨੂੰ ਰੱਟਾ ਨਹੀਂ ਲਗਾਉਂਗੇ। ਚਾਰ ਮਹੀਨਿਆਂ 'ਚ ਅਗਰ ਕੋਈ ਸਟੂਡੈਂਟ ਪੜ੍ਹਦਾ, ਉਹਨੂੰ ਗਾਈਡ ਖੋਲ੍ਹਣ ਦੀ ਲੋੜ ਨਹੀਂ, ਤੁਹਾਨੂੰ ਕਹਾਣੀਆਂ ਯਾਦ ਹੈ, ਜਾ ਕੇ ਪੇਪਰ 'ਚ ਲਿਖ ਆਉਂਗੇ। ਸੋ ਇੰਨਾ ਕੁ ਲੈਵਲ ਆਪਾਂ ਤਿਆਰ ਕਰ ਦਿੰਦੇ ਹਾਂ। ਸੋ ਮੰਨ ਲਓ ਜਿਹੜਾ ਸਟੂਡੈਂਟ ਅੱਠਵੀਂ ਕਲਾਸ 'ਚ ਹੈ, ਉਹਨੂੰ ਜੇ ਅੰਗਰੇਜ਼ੀ ਆ ਗਈ ਚਾਰ ਮਹੀਨੇ ਲਾ ਕੇ, ਤਾਂ ਸਾਰੀ ਲਾਈਫ ਉਹਦੀ ਬੜੀ ਆਸਾਨ ਹੋ ਜਾਏਗੀ, because ਅੰਗਰੇਜ਼ੀ ਇੱਕ ਇੰਟਰਨੈਸ਼ਨਲ ਲੈਂਗੁਏਜ ਹੈ। ਉਸ ਤੋਂ ਬਾਅਦ ਹੈ very important, take, took, taken, ਲੈਣਾ। ਟੇਕ, ਟੁੱਕ, ਟੇਕਨ। ਮੈਂ ਉਸ ਤੋਂ ਕਿਤਾਬ ਲਈ, I took a book from him. Next ਹੈ ਜੀ ਕਮ। ਕਮ ਹੈ ਆਉਣਾ। ਕਮ, ਕੇਮ, ਕਮ, ਆਉਣਾ। ਉਸ ਤੋਂ ਬਾਅਦ ਹੈ ਗਿਵ, ਗੇਵ, ਗਿਵਨ, ਦੇਣਾ। I gave a book to him, ਮੈਂ ਉਹਨੂੰ ਇੱਕ ਕਿਤਾਬ ਦੇ ਦਿੱਤੀ, ਜਾਂ I gave him a book, ਠੀਕ ਹੈ। ਨੈਕਸਟ ਹੈ ਲੱਭਣਾ, ਫਾਈਂਡ, ਫਾਊਂਡ, ਫਾਊਂਡ। ਮੈਨੂੰ ਚਾਬੀ ਲੱਭ ਗਈ ਹੈ, I have found my key, okay. ਮੈਂ ਉਸ ਨੂੰ ਲੱਭ ਲਿਆ ਹੈ, I found him. ਉਸਨੇ ਮੈਨੂੰ ਲੱਭਿਆ ਸੀ, he found me, okay ਜੀ। ਉਸ ਤੋਂ ਬਾਅਦ ਹੈ ਜੀ ਦੱਸਣਾ, ਕਿਸੇ ਨੂੰ ਆਪਾਂ ਕੋਈ ਗੱਲ ਦੱਸਦੇ ਹਾਂ। ਟੈਲ, ਟੋਲਡ, ਟੋਲਡ। ਉਹਨੇ ਮੈਨੂੰ ਗੱਲ ਦੱਸੀ ਸੀ, he told me a thing, okay. ਗੱਲ ਨੂੰ ਆਪਾਂ ਥਿੰਗ ਬੋਲ ਦਿੰਦੇ ਹਾਂ, ਟਾਕ ਵੀ ਕਹਿ ਦਿੰਦੇ ਹਾਂ, okay. He told me something, ਉਸਨੇ ਮੈਨੂੰ ਕੁਝ ਦੱਸਿਆ ਸੀਗਾ, ਓਕੇ। ਉਹ ਮੈਨੂੰ ਰਸਤਾ ਦੱਸੂਗਾ, he will tell me the way, okay. Next ਹੈ ਜੀ ਆਪਣਾ ਵਰਕ। ਵਰਕ, ਵਰਕਡ, ਵਰਕਡ। ਹੁਣ ਇਹਦੇ ਵਰਕ ਬੋਲਦੇ ਹਾਂ ਅਸੀਂ, ਵਰਕ, ਵਰਕ ਨਹੀਂਗਾ, ਵਰਕ ਹੈ, ਆਰ ਸਾਇਲੈਂਟ ਹੁੰਦੀ ਹੈ, ਠੀਕ ਹੈ ਜੀ। ਵਰਕ, ਵਰਕਡ, ਵਰਕਡ। ਉਸ ਤੋਂ ਬਾਅਦ ਹੈ ਜੀ ਕਾਲ। ਇਹਨੂੰ ਕਾਲ ਬੋਲਦੇ ਆ, ਕਾਲ ਆਏ, ਕਾਲ, ਕਾਲਡ, ਕਾਲਡ। ਉਹਨੇ ਮੈਨੂੰ ਬੁਲਾਇਆ ਸੀ, ਹੀ ਕਾਲਡ ਮੀ। ਉਹ ਮੈਨੂੰ ਬੁਲਾ ਰਿਹਾ ਹੈ। ਆਪਾਂ ਕਹਿੰਦੇ ਹਾਂ ਨਾ ਕਿ ਮਾਤਾ, ਮੈਂ ਉੱਥੇ ਚੱਲਿਆ, ਮੈਨੂੰ ਬੁਲਾ ਰਿਹਾ, he is calling me, I'm going there, okay ਜੀ। ਨੈਕਸਟ ਹੈ ਜੀ ਟਰਾਈ। ਟਰਾਈ ਹੁੰਦਾ ਕੋਸ਼ਿਸ਼ ਕਰਨਾ, ਟਰਾਈ, ਟਰਾਈਡ, ਟਰਾਈਡ। ਉਸ ਤੋਂ ਬਾਅਦ ਹੈ ਆਸਕ। ਆਸਕ ਹੁੰਦਾ ਪੁੱਛਣਾ।
Ask, asked, asked. ਬੜੇ ਪਿਆਰ ਨਾਲ ਬੋਲਣਾ, ਨਹੀਂ ਤਾਂ ਆਸਕਡ ਬਣ ਜੂਗਾ, ਆਸਕਡ। Ask, asked, asked. ਉਸ ਤੋਂ ਬਾਅਦ ਹੈ ਨੀਡ। ਨੀਡ ਹੁੰਦਾ ਹੈ ਲੋੜ ਹੋਣਾ। ਮੈਂ ਕਹਾਂ ਮੈਨੂੰ ਮੈਨੂੰ ਕਾਰ ਚਾਹੀਦੀ ਹੈ, I need a car, I need a laptop, ਠੀਕ ਹੈ। ਫੀਲ, ਅਗਲਾ ਹੈ ਜੀ ਫੀਲ, ਮਹਿਸੂਸ ਕਰਨਾ। ਫੀਲ, ਫੈਲਟ, ਫੈਲਟ, ਮਹਿਸੂਸ ਕਰਨਾ। ਉਸਨੇ ਆਪਣੀ ਗਲਤੀ ਫੀਲ ਕੀਤੀ, he felt his mistake, ਠੀਕ ਹੈ। ਉਹ ਉਹ ਗਲਤ ਫੀਲ ਕਰ ਰਿਹਾ, ਉਹ ਮਾੜਾ ਫੀਲ ਕਰ ਰਿਹਾ, he is feeling bad, okay ਜੀ। ਉਸ ਤੋਂ ਬਾਅਦ ਹੈ ਜੀ ਵੀਹਵਾਂ ਸ਼ਬਦ ਆਪਣਾ ਬਿਕਮ। ਤੁਹਾਨੂੰ ਸ਼ੁਰੂ 'ਚ ਹੀ ਦੱਸਿਆ ਸੀ, ਇਹ ਵੀ ਬੀ ਦੇ ਨਾਲ ਦਾ ਹੈ, ਬਿਕਮ, ਬਿਕੇਮ, ਬਿਕਮ। ਉਹ ਸਟਾਰ ਬਣਨਾ ਚਾਹੁੰਦਾ ਹੈ, he wants to become star, ਠੀਕ ਹੈ ਜੀ। ਸੋ ਇਹ ਸੀ ਆਪਣੀ ਪਹਿਲੀ ਵੀਡੀਓ ਸ਼ਬਦਾਂ ਦੀ। ਇੱਕ ਵੀਡੀਓ ਦੇ ਵਿੱਚ ਤੁਹਾਨੂੰ ਵੀਹ ਸ਼ਬਦ ਸਿਖਾਇਆ ਕਰੂੰਗਾ ਵਰਬਸ ਦੇ, ਤੇ ਦੂਸਰੀ ਆਪਣੀ ਵਰਡ ਮੀਨਿੰਗ ਦੀ ਤਾਂ ਚੱਲ ਹੀ ਰਹੀ ਹੈ ਕਲਾਸ ਮਿਕਸ, ਉਹਦੇ ਵਿੱਚ ਜੋ ਵੀ ਕਲਾਸਾਂ ਦੇ ਵਿੱਚ ਆਉਂਦਾ ਉਹ ਮੈਂ ਨੋਟ ਕਰਦਾ ਰਹਿੰਦਾ ਤੇ ਉਹ ਸਾਰਾ ਵੀਡੀਓ ਬਣਾ ਕੇ ਤੁਹਾਨੂੰ ਦੇ ਦਿੰਦਾ। ਸ਼ਬਦਾਂ ਦੀ ਕਦੇ ਕਮੀ ਨਹੀਂ ਆਉਣ ਦੇਵਾਂਗੇ ਤੁਹਾਨੂੰ, ਫ੍ਰੀ ਆਫ ਕਾਸਟ ਟ੍ਰੇਨਿੰਗ ਦੇ ਰਹੇ ਹਾਂ ਸ਼ਬਦਾਂ ਦੀ, ਪਰ ਇਕੱਲੇ ਸ਼ਬਦਾਂ ਨਾਲ ਗੱਲ ਨਹੀਂ ਬਣਨੀ, ਤੁਹਾਨੂੰ ਪ੍ਰੋਪਰ ਟ੍ਰੇਨਿੰਗ ਲੈਣੀ ਪੈਣੀ ਹੈ ਅਗਰ ਪ੍ਰੋਪਰ ਇੰਗਲਿਸ਼ ਚਾਹੀਦੀ ਹੈ ਤਾਂ। ਪੰਦਰਾਂ ਸਾਲ ਇੱਕ ਸਟੂਡੈਂਟ ਪੜ੍ਹਾਈ ਕਰਦਾ ਹੈ, ਮੇਰੇ ਕੋਲੇ ਬਹੁਤ ਹਜ਼ਾਰਾਂ ਸਟੂਡੈਂਟ ਆਏ ਨੇ ਜਿਨ੍ਹਾਂ ਨੇ ਪੰਦਰਾਂ ਸਾਲ, ਸਤਾਰਾਂ ਸਾਲ ਆਪਣੀ ਪੜ੍ਹਾਈ ਤੇ ਲਾਏ, ਬਟ ਅੰਗਰੇਜ਼ੀ ਨਹੀਂ ਆਈ। ਅਸੀਂ ਉਹਨਾਂ ਦਾ ਚਾਰ ਮਹੀਨਿਆਂ ਦੇ ਵਿੱਚ ਲੈਵਲ ਬਣਾਇਆ ਹੈ, ਕਿਉਂਕਿ ਤਰੀਕਾ ਬੜਾ ਸਿੰਪਲ ਹੈ, ਠੀਕ ਹੈ। ਪਰਸਨਲ ਕਲਾਸ ਮੇਰੇ ਕੋਲ ਤਕਰੀਬਨ ਫੁੱਲ ਰਹਿੰਦੀਆਂ ਨੇ, ਬੈਚ ਆਪਣੇ ਚੱਲਦੇ ਰਹਿੰਦੇ ਨੇ, ਸ਼ਾਮ ਦੇ ਬੈਚ ਨੇ। ਸ਼ਾਮ ਦੀ ਟਾਈਮਿੰਗ ਕਿਉਂ ਰੱਖੀ ਹੈ? ਕਿਉਂਕਿ ਜਿਹੜੇ ਕੰਮ ਕਰਨ ਵਾਲੇ ਨੇ ਜਾਂ ਹਾਊਸ ਵਾਈਫਸ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਕਿਸੇ ਵੀ ਤਰ੍ਹਾਂ ਦੀ ਏਜ ਹੈ, ਕੋਈ ਵੀ ਏਜ ਹੈ, ਕਿਸੇ ਵੀ ਕਾਈਂਡ ਦਾ ਪਰਸਨ ਹੈ, ਵਰਕਰ ਹੈ, ਹਾਊਸ ਵਾਈਫ ਨੇ, ਏਜ ਕੋਈ ਵੀ ਹੈ, ਸਟੂਡੈਂਟ ਹੈ, ਹਰ ਕੋਈ ਸਿੱਖ ਸਕਦਾ ਹੈ। ਤੇ ਪਿਛਲੇ ਤਿੰਨ ਸਾਲਾਂ ਤੋਂ ਆਨਲਾਈਨ ਇਸ ਇੰਸਟੀਚਿਊਟ ਦੇ ਥਰੂ ਹਜ਼ਾਰਾਂ ਸਟੂਡੈਂਟ ਨੂੰ ਪੰਜਾਬ ਦਿਆਂ ਨੂੰ ਟੀਚ ਕਰ ਚੁੱਕੇ ਹਾਂ। Truthway English School ਇੰਸਟਾਗ੍ਰਾਮ ਤੇ ਜਾਓ, ਫੇਸਬੁੱਕ ਤੇ ਜਾਓ, ਚੈੱਕ ਕਰੋ, ਰਿਜ਼ਲਟ ਦੇਖੋ, ਤੁਹਾਨੂੰ ਤੁਹਾਡੇ ਏਰੀਏ ਦੇ ਹੀ ਸਟੂਡੈਂਟ ਮਿਲ ਜਾਣਗੇ, ਠੀਕ ਹੈ। ਇਹ ਵੀਡੀਓ ਫ੍ਰੀ ਆਫ ਕਾਸਟ ਹੈ। ਇਹਦਾ ਤੁਸੀਂ ਇੱਕ ਕੰਮ ਕਰਨਾ ਹੈ, ਮੈਂ ਪੰਦਰਾਂ ਵੀਹ ਮਿੰਟ ਲਾ ਕੇ ਵੀਡੀਓ ਬਣਾਈ ਹੈ ਤੁਹਾਡੇ ਲਈ ਫ੍ਰੀ ਆਫ ਕਾਸਟ। ਤੁਸੀਂ WhatsApp ਦੇ ਸਟੇਟਸ ਤੇ, Facebook ਤੇ, Instagram ਤੇ, ਜਿੱਥੇ ਵੀ ਤੁਸੀਂ ਕਰ ਸਕਦੇ ਹੋ, ਇਹਨੂੰ ਜ਼ਰੂਰ ਸ਼ੇਅਰ ਕਰੋ, ਪੜ੍ਹਨ ਵਾਲੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਇਸ ਵੀਡੀਓ ਨੂੰ। ਘਰੇ ਬਿਠਾ ਕੇ ਅੰਗਰੇਜ਼ੀ ਸਿਖਾ ਦਾਂਗੇ। ਜਿਹੜਾ ਚਾਰ ਮਹੀਨੇ ਦੇ ਗਿਆ ਉਹਦਾ ਲੈਵਲ ਕਨਫਰਮ ਹੈ, ਬਣੇਗਾ ਹੀ ਬਣੇਗਾ, ਉਹਨੂੰ ਅੰਗਰੇਜ਼ੀ 'ਚ ਅੱਗੇ ਜਾ ਕੇ ਕੋਈ ਦਿੱਕਤ ਨਹੀਂ ਆਏਗੀ, ਠੀਕ ਹੈ ਜੀ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਓਕੇ ਜੀ, now I'm signing out. ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you so much, take care and all the best.